ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਭਗਤ ਕਬੀਰ ਜੀ ਆਪਣੇ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ। ਸੰਸਾਰ ਦੇ ਵਿੱਚ ਜਦੋਂ ਅਸੀਂ ਜ਼ਿੰਦਗੀ ਜਿਉਂਦੇ ਹਾਂ ਤੇ ਸੰਸਾਰ ਦੇ ਉੱਤੇ ਜ਼ਿੰਦਗੀ ਜਿਉਣ ਵਾਲਾ ਮਨੁੱਖ ਪਰਿਵਾਰ ਦੇ ਨਾਲ ਬੱਝਾ ਹੁੰਦਾ ਹੈ। ਪੁੱਤਰ, ਧੀ, ਵਹੁਟੀ, ਮਾਤਾ ਪਿਤਾ ਦਾ ਮੋਹ ਹੁੰਦਾ ਹੈ ਇਸ ਨੂੰ, ਜਿਸ ਕਾਰਨ ਇਸ ਮੋਹ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਇਸ ਮੋਹ ਵਿੱਚ ਫਸਿਆ ਰਹਿੰਦਾ ਹੈ ਤੇ ਮੋਹ ਵਿੱਚ ਫਸ ਕੇ ਹੀ ਜਿਹੜਾ ਆਪਣਾ ਅਸਲ ਮਨੋਰਥ ਲੈ ਕੇ ਸੰਸਾਰ ਵਿੱਚ ਆਇਆ ਸੀ, ਉਸ ਨੂੰ ਭੁਲਾ ਦਿੰਦਾ ਹੈ ਤੇ ਸਾਰੀ ਜ਼ਿੰਦਗੀ ਆਪਣੀ ਮੋਹ ਵਿੱਚ ਬੱਝਿਆ ਹੋਇਆ, ਮਾਇਆ ਵਿੱਚ ਗਲਤਾਨ ਕਰਦਾ ਹੋਇਆ, ਇਹ ਜਿਹੜਾ ਜੀਵਨ, ਮਨੁੱਖੀ ਜੀਵਨ, ਇਸ ਨੂੰ ਪਰਮੇਸ਼ਵਰ ਦਾ ਨਾਮ ਜਪਣ ਦੇ ਲਈ ਮਿਲਿਆ ਸੀ, ਭਾਵ ਜਨਮ ਮਰਨ ਤੋਂ ਮੁਕਤ ਹੋਣ ਲਈ ਇਹ ਮਨੁੱਖੀ ਜੀਵਨ ਦੇ ਵਿੱਚ ਭਗਤੀ ਕਰਕੇ ਇਸ ਨੇ ਪਰਮੇਸ਼ਵਰ ਨੂੰ ਪਾਉਣਾ ਸੀ। ਪਰ ਇਸ ਦੇ ਜਿਹੜੇ ਭਾਗ ਨੇ ਉਹ ਬੜੇ ਹੀ ਮੰਦੇ ਨੇ, ਜਿਸ ਕਾਰਨ ਇਸ ਦੀ ਪਰਮੇਸ਼ਵਰ ਦੇ ਨਾਲ ਪ੍ਰੀਤ ਨਹੀਂ ਪਈ ਤੇ ਮਾਇਆ ਦੇ ਵਿੱਚ ਗਲਤਾਨ ਹੋਣ ਕਾਰਨ ਸਾਰੀ ਉਮਰ ਹੀ ਜਨਮ ਮਰਨ ਦੇ ਗੇੜ ਦੇ ਵਿੱਚ ਪਿਆ ਰਹਿੰਦਾ ਹੈ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਮੈਂ ਇਸ ਮੋਹ ਤੋਂ ਖਲਾਸੀ ਪ੍ਰਾਪਤ ਕੀਤੀ ਹੈ, ਭਾਵ ਇਸ ਮੋਹ ਤੋਂ ਮੈਂ ਆਜ਼ਾਦ ਹੋਇਆ ਹਾਂ। ਮੈਂ ਇਸ ਮੋਹ ਦੇ ਨਾਲ ਨਾ ਜੁੜ ਕੇ ਸਗੋਂ ਮੈਂ ਪਰਮੇਸ਼ਵਰ ਦੇ ਨਾਲ ਜੁੜਿਆ ਹਾਂ। ਤੇ ਜਦੋਂ ਤੋਂ ਮੈਂ ਪਰਮੇਸ਼ਵਰ ਦੇ ਨਾਲ ਜੁੜਿਆ ਹਾਂ, ਇਹੋ ਜਿਹੀ ਕਿਰਪਾ ਹੋਈ ਹੈ ਮਹਾਰਾਜ ਦੀ ਕਿ ਮੈਨੂੰ ਉਹ ਪਰਮਾਨੰਦ, ਭਾਵ ਪਰਮ ਅਵਸਥਾ ਦੇ ਉੱਤੇ ਜਿਹੜਾ ਸਭ ਤੋਂ ਉੱਚੀ ਅਵਸਥਾ ਹੈ, ਜਿਹੜੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜਾ ਸਭ ਤੋਂ ਵੱਡਾ ਆਨੰਦ ਹੈ, ਉਸ ਦੀ ਪ੍ਰਾਪਤੀ ਮੈਨੂੰ ਹੋ ਗਈ ਹੈ। ਭਾਗਾਂ ਵਾਲਿਓ, ਜਿੱਥੇ ਮਹਾਰਾਜ ਜੀ ਨੇ ਬਾਹਰੀ ਮੋਹ ਤੋਂ ਸਾਨੂੰ ਸਮਝਾਇਆ ਹੈ ਕਿ ਭਾਈ ਪਰਿਵਾਰ ਵਿੱਚ ਰਹਿੰਦਿਆਂ ਜਿੱਥੇ ਅਸੀਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨਾ ਹੈ, ਉੱਥੇ ਨਾਲ ਦੀ ਨਾਲ ਇਸ ਜ਼ਿੰਮੇਵਾਰੀ ਨੂੰ ਵੀ ਯਾਦ ਰੱਖਣਾ ਹੈ ਕਿ ਇਹ ਜਿਹੜਾ ਸਰੀਰ ਸਾਨੂੰ ਮਿਲਿਆ, ਇਹ ਕਿਰਾਏ ਦਾ ਘਰ ਹੈ ਤੇ ਇਸ ਘਰ ਦੇ ਨਾਲ ਪਿਆਰ ਨਾ ਪਾ ਕੇ ਸਗੋਂ ਜਿਸ ਘਰੋਂ ਅਸੀਂ ਆਏ ਹਾਂ, ਉਸ ਘਰ ਦਾ ਸਾਨੂੰ ਚੇਤੇ ਆਉਣਾ ਚਾਹੀਦਾ, ਉਹ ਯਾਦ ਆਉਣਾ ਚਾਹੀਦਾ ਹੈ ਕਿ ਅਸੀਂ ਉੱਥੇ ਜਾਣਾ ਹੈ ਤੇ ਉਸ ਘਰ ਵਿੱਚ ਜਾ ਕੇ ਸਮਾ ਜਾਣਾ ਹੈ। ਪਰ ਉਸ ਦਾ ਮਨੁੱਖ ਨੂੰ ਚੇਤਾ ਭੁੱਲਿਆ ਹੋਇਆ ਹੈ, ਜਿਸ ਕਾਰਨ ਇਹ ਖੁਆਰੀ ਵਿੱਚ ਪਿਆ ਹੋਇਆ ਹੈ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ। ਮਨੁੱਖ ਸੰਸਾਰ ਨਾਲ, ਦੁਨੀਆ ਦੇ ਨਾਲ ਹੀ ਚਿੱਤ ਲਾ ਕੇ ਬੈਠਿਆ ਹੈ, ਜਿਸ ਕਾਰਨ ਇਹ ਇਸ ਤੋਂ ਦੂਰ ਹੋਣੇ ਤੋਂ ਡਰਦਾ ਹੈ। ਇਹਦੇ ਅੰਦਰ, ਮਨ ਦੇ ਅੰਦਰ ਸੰਕੋਚ ਆ ਜਾਂਦਾ ਹੈ, ਇਹਦੇ ਅੰਦਰ ਭਗਦੜ ਸ਼ੁਰੂ ਹੋ ਜਾਂਦੀ ਹੈ ਜਦੋਂ ਇਸ ਨੂੰ ਪਰਿਵਾਰ ਤੋਂ ਵੱਖਰਾ ਰਹਿਣ ਦੇ ਲਈ ਕਹਿ ਦਿੱਤਾ ਜਾਵੇ ਜਾਂ ਘਰ ਦੇ ਵਿੱਚ ਕੋਈ ਤਕਲੀਫ ਆ ਜਾਵੇ ਤੇ ਇਹ ਉਸ ਦੁੱਖ ਨੂੰ, ਉਸ ਪੀੜਾ ਨੂੰ ਵੀ ਆਪ ਹੰਢਾਉਂਦਾ ਹੈ। ਭਾਵ ਇਹ ਪੂਰੀ ਤਰ੍ਹਾਂ ਪਰਿਵਾਰ ਨਾਲ ਬੱਝਿਆ ਹੋਇਆ ਹੈ, ਜੁੜਿਆ ਹੋਇਆ ਹੈ। ਕਹਿੰਦੇ, ਕਬੀਰ ਜਿਸ ਮਰਨੇ ਤੇ ਜਗ ਡਰੇ। ਝੂਠ ਤੋਂ ਕੋਈ ਨਹੀਂ ਡਰਦਾ, ਝੂਠੀ ਦੁਨੀਆ ਤੋਂ ਕੋਈ ਨਹੀਂ ਡਰਦਾ। ਸਾਰਾ ਦਿਨ ਬੰਦਾ ਝੂਠ ਬੋਲੀ ਜਾਵੇ, ਉਸ ਨੂੰ ਰਤਾ ਭਰ ਵੀ ਥਕਾਵਟ ਨਹੀਂ ਹੁੰਦੀ। ਪਰ ਜਦੋਂ ਸੱਚ ਦਾ ਪੱਲਾ ਫੜਨਾ ਹੁੰਦਾ, ਸੱਚ ਦੇ ਉੱਤੇ ਵਿਚਾਰ ਕਰਨੀ ਹੁੰਦੀ ਹੈ, ਤੇ ਕਈਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀਆਂ ਨੇ, ਘਬਰਾਉਣ ਲੱਗ ਜਾਂਦੇ ਨੇ, ਡਰਨ ਲੱਗ ਜਾਂਦੇ ਨੇ। ਇਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੇ ਤਾਂ ਸੰਯਮ ਨਾਲ ਸਹੀ ਇਹਨਾਂ ਦੀ ਵਰਤੋਂ ਹੋਵੇ ਤਾਂ ਤੇ ਕੋਈ ਨੁਕਸਾਨ ਨਹੀਂ ਦਿੰਦੇ, ਪਰ ਜੇ ਇਹ ਸੰਯਮ ਤੋਂ ਪਰੇ ਹੋ ਜਾਣ, ਭਾਵ ਇਹ ਸਾਡੇ ਵੱਸ ਦੇ ਨਾ ਰਹਿਣ, ਤੇ ਸਾਡੇ ਕੋਲ ਇਹੋ ਜਿਹੇ ਕੰਮ ਕਰਾ ਦਿੰਦੇ ਨੇ ਕਿ ਸਮਾਜ ਵਿੱਚ ਵੀ ਰਹਿੰਦਿਆਂ ਹੋਇਆਂ ਸਾਨੂੰ ਕਈ ਇਹੋ ਜਿਹੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਕਈ ਇਹੋ ਜਿਹੇ ਅਪਮਾਨਿਤ ਸ਼ਬਦਾਂ ਨੂੰ ਸਹਿਣਾ ਪੈ ਜਾਂਦਾ ਹੈ ਜਿਹੜੇ ਅਸੀਂ ਕਦੇ ਮਨ ਵਿੱਚ ਸੋਚੇ ਵੀ ਨਹੀਂ ਹੁੰਦੇ, ਤੇ ਕਈ ਇਹੋ ਜਿਹੇ ਕਾਰਨਾਂ ਕਰਕੇ ਸਾਨੂੰ ਵੱਡੀ ਤੋਂ ਵੱਡੀ ਸਜ਼ਾ ਵੀ ਮਿਲ ਜਾਂਦੀ ਹੈ, ਜੋ ਸਾਨੂੰ ਇੱਕ ਇਹੋ ਜਿਹੇ ਮੁਕਾਮ 'ਤੇ ਪਹੁੰਚਾ ਦਿੰਦੀ ਹੈ ਜਿੱਥੇ ਸਾਡੀ ਜ਼ਿੰਦਗੀ ਦਾ ਅਖੀਰਲਾ ਸਮਾਂ ਹੀ ਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਭਗਤ ਕਬੀਰ ਜੀ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ। ਕਹਿੰਦਾ ਵੀ ਮੈਂ ਝੂਠੀ ਦੁਨੀਆ ਦੇ ਪਿੱਛੇ ਲੱਗ ਕੇ ਝੂਠੀ ਮੌਤ ਨਹੀਂ ਮਰਨਾ ਚਾਹੁੰਦਾ, ਮੈਂ ਮਰਨਾ ਚਾਹੁੰਦਾ ਸੱਚੀ ਮੌਤ। ਸੱਚੀ ਮੌਤ ਤੋਂ ਭਾਵ ਕੀ ਹੈ? ਜੋ ਮਨੁੱਖ ਜਿਉਂਦੇ ਜੀ ਆਪਣੇ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਇਸ ਸਰੀਰ ਤੋਂ ਮੁਕਤ ਹੋ ਜਾਵੇਗਾ, ਭਾਵ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰ ਲਵੇਗਾ, ਕਹਿੰਦੇ ਇਹੋ ਜਿਹਾ ਮਰਨਾ ਮੈਂ ਪ੍ਰਵਾਨ ਕਰਦਾ ਹਾਂ। ਕਬੀਰ ਜਿਸ ਮਰਨੇ ਤੇ ਜਗ ਡਰੇ, ਜਿਸ ਤੋਂ ਇਹ ਦੁਨੀਆ ਵਾਲੇ ਲੋਕ ਡਰਦੇ ਨੇ ਨਾ ਮਰਨ ਤੋਂ, ਜਿਸ ਜੁਦਾਈ ਤੋਂ, ਜਿਸ ਗਮ ਤੋਂ, ਜਿਸ ਸੁੱਖ ਤੋਂ, ਸੁੱਖ ਤੋਂ ਦੂਰ ਹੋਣ ਤੋਂ ਇਹਨਾਂ ਨੂੰ ਤਕਲੀਫ ਹੁੰਦੀ ਹੈ, ਕਹਿੰਦੇ ਮੈਂ ਇਹਨਾਂ ਨੂੰ ਪਰੇ ਛੱਡ ਕੇ ਮੈਂ ਰਾਮ ਨਾਮ ਦਾ ਸਹਾਰਾ ਲੈ ਲਿਆ, ਜਿਸ ਕਾਰਨ ਕੀ ਹੋਇਆ? ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਹੁਣ ਮੇਰੇ ਮਨ ਦੇ ਅੰਦਰ ਆਨੰਦ ਹੈ। ਦੁਨਿਆਵੀ ਮੌਤ ਤਾਂ ਸਾਰਿਆਂ ਨੂੰ ਆਣੀ ਹੈ। ਦੁਨਿਆਵੀ ਮੌਤ ਆ ਜਾਵੇ, ਕੀ ਹੋਵੇਗਾ? ਸਰੀਰ ਦੇ ਵਿੱਚੋਂ ਜਿੰਦ ਜਿਹੜੀ ਹੈ, ਜੋ ਟਰੈਵਲ ਕਰ ਰਹੀ ਹੈ, ਉਹ ਬਾਹਰ ਨਿਕਲ ਜਾਵੇਗੀ। ਸਰੀਰ ਦਾ ਕੀ ਹੈ? ਪੰਜਾਂ ਤੱਤਾਂ ਦਾ ਸਰੀਰ ਬਣਿਆ ਸੀ, ਪੰਜਾਂ ਤੱਤਾਂ ਦੇ ਵਿੱਚ ਜਾ ਕੇ ਸਮਾ ਜਾਵੇਗਾ। ਫਿਰ ਉਹਦੇ ਬਾਅਦ ਕੀ ਹੋਵੇਗਾ? ਜਿੱਥੇ ਬਾਹਰਲੀ ਜੋਤ ਮਿਲਣ ਕਿਹਾ ਹੈ, ਜਿੱਥੇ ਬਾਹਰਲੀ ਤੌਰ ਤੋਂ ਸਰੀਰ ਵੀ ਮੁਕਤ ਹੋ ਜਾਵੇਗਾ, ਮੁਕਤ ਹੋ ਗਿਆ, ਪਰਮੇਸ਼ਵਰ ਨਾਲ ਉਹਦਾ ਮਿਲਾਪ ਹੋ ਜਾ, ਕਿਉਂਕਿ ਮਿੱਟੀ ਨੇ ਮਿੱਟੀ ਵਿੱਚ ਜਾ ਕੇ ਸਮਾ ਜਾਣਾ ਹੈ, ਪਵਨ ਨੇ ਪਵਨ ਵਿੱਚ ਜਾ ਕੇ ਸਮਾ ਜਾਣਾ ਹੈ, ਅੱਗ ਨੇ ਅੱਗ ਵਿੱਚ ਜਾ ਕੇ ਸਮਾ ਜਾਣਾ ਹੈ, ਹੈ ਨਾ? ਸਾਰੇ ਤੱਤਾਂ ਨੇ ਮਿਲ ਜਾਣਾ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੂੰ ਆਪਣੇ ਅੰਦਰ ਕੰਟਰੋਲ ਪਾ ਲਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਉੱਤੇ ਆਪਣਾ ਨਿਰੰਤਰ ਕਰ ਲਿੱਤਾ, ਤੇ ਯਾਦ ਰੱਖੀਂ ਮੇਰੀ ਗੱਲ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਇਹੀ ਤੇਰੇ ਆਨੰਦ ਜਿਹੜੇ ਅੱਜ ਤੇਰੀ ਗਮੀ ਦੇ, ਦੁੱਖ ਦੇ ਕਾਰਨ ਬਣਨੇ, ਇਹ ਤੇਰੀ ਖੁਸ਼ੀ ਦਾ, ਤੇਰੇ ਚੰਗੇ ਸਮੇਂ ਦਾ ਇਹੀ ਤੇਰਾ ਸਹਾਰਾ ਬਣਨਗੇ। ਜੇ ਤੈਨੂੰ ਪਰਮੇਸ਼ਵਰ ਦੇ ਨਾਮ ਤੇ ਬਲੀਵ ਹੋ ਜਾਵੇ, ਵਿਸ਼ਵਾਸ ਹੋ ਜਾਵੇ, ਪਰਮੇਸ਼ਵਰ ਦਾ ਨਾਮ ਤੂੰ ਧਿਆਉਣਾ ਸ਼ੁਰੂ ਕਰ ਦੇਵੇ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਕਹਿੰਦਾ, ਹੁਣ ਮੇਰੇ ਮਨ ਦੇ ਵਿੱਚ ਆਨੰਦ ਆਇਆ ਹੈ, ਖੁਸ਼ੀ ਹੈ ਮੈਨੂੰ ਇਸ ਮੌਤ ਤੋਂ, ਮੈਨੂੰ ਕੋਈ ਦੁੱਖ ਨਹੀਂ ਹੈ, ਤਕਲੀਫ ਨਹੀਂ ਹੈ, ਨਾ ਮੇਰਾ ਕੋਈ ਅਫਸੋਸ ਹੈ, ਸਗੋਂ ਮੈਨੂੰ ਤਾਂ ਚਾਅ ਹੀ ਬਹੁਤ ਹੈ ਇਸ ਮੌਤ ਦਾ। ਕਬੀਰ, ਮੈਂ ਚਾਹੁੰਦਾ ਵੀ ਹਰ ਇੱਕ ਇਨਸਾਨ ਇਹੋ ਜਿਹੀ ਮੌਤ ਮਰੇ। ਕਬੀਰ ਜਿਸ ਮਰਨੇ ਤੇ ਜਗ ਡਰੇ, ਜਿਹੜੀ ਮੌਤ ਕਬੀਰ ਨੇ ਪ੍ਰਾਪਤ ਕੀਤੀ ਹੈ। ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਕਹਿੰਦੇ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਤੇ ਜਦੋਂ ਅਸੀਂ ਵਿਕਾਰਾਂ ਤੋਂ ਮਰ ਜਾਵਾਂਗੇ ਤੇ ਸਾਨੂੰ ਉਸ ਅਸੀਮ ਸ਼ਕਤੀ, ਉਹ ਸ਼ਕਤੀ ਜਿਹੜੀ ਸਾਰੇ ਸੰਸਾਰ ਦੇ ਵਿੱਚ ਕੰਮ ਕਰਦੀ ਪਈ ਹੈ, ਉਹਦੇ ਸਾਕਸ਼ਾਤ ਦਰਸ਼ਨ ਹੋ ਜਾਣਗੇ। ਭਾਵ ਉਸ ਸ਼ਕਤੀ ਦੇ ਵਿੱਚ ਜਾ ਸਮਾਣ ਦਾ ਸਾਡੇ ਕੋਲ ਇਹ ਵੇਲਾ ਮਨੁੱਖੀ ਜੀਵਨ ਹੈ। ਇਸ ਤੋਂ ਬਾਅਦ ਸਾਡੇ ਕੋਲ ਕੋਈ ਹੋਰ ਸਮਾਂ ਨਹੀਂ। ਬਾਅਦ ਚੋਂ ਤਾਂ ਫਿਰ ਅਸੀਂ ਉਹੀ ਜਨਮ ਮਰਨ ਦਾ ਗੇੜ ਦੇ ਵਿੱਚ, ਜੂਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਸਮਾਂ ਬਤੀਤ ਕਰਦੇ ਰਹਾਂ। ਇਸ ਲਈ ਭਾਗਾਂ ਵਾਲੋ, ਜਿੰਨਾ ਹੋ ਸਕਦਾ ਹੈ ਆਪਣੇ ਆਪ ਦੇ ਉੱਤੇ ਕੰਮ ਕਰੋ, ਆਪਣੇ ਮਨ ਦੇ ਉੱਤੇ ਕੰਮ ਕਰੋ, ਆਪਣੇ ਮਨ ਨੂੰ ਸਾਫ਼ ਸੁਥਰਾ ਬਣਾਉਣ ਦਾ ਯਤਨ ਕਰੋ। ਹੌਲੀ ਹੌਲੀ ਯਤਨ ਕਰਦਿਆਂ ਕਰਦਿਆਂ ਇਹ ਮਨ ਜਿਹੜਾ ਹੈ ਕੰਟਰੋਲ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।